ਗੱਲਾਂ ਮਨੁੱਖੀ ਮਨੋਵਿਗਿਆਨ ਦੀਆਂ। ਨੰਬਰ 1। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੱਕੋ ਸਮੇਂ ਦੋ ਵਿਅਕਤੀਆਂ ਨਾਲ ਪਿਆਰ ਕਰ ਰਹੇ ਹੋ ਅਤੇ ਸਥਿਤੀ ਅਜਿਹੀ ਹੈ ਕਿ ਤੁਹਾਨੂੰ ਉਹਨਾਂ ਵਿੱਚੋਂ ਇੱਕ ਨੂੰ ਛੱਡਣਾ ਪਏਗਾ, ਤਾਂ ਤੁਸੀਂ ਪਹਿਲੇ ਨੂੰ ਛੱਡ ਦਿਓ, ਕਿਉਂਕਿ ਜੇਕਰ ਤੁਸੀਂ ਪਹਿਲੇ ਨੂੰ ਸੱਚਾ ਪਿਆਰ ਕਰਦੇ ਹੁੰਦੇ, ਤਾਂ ਦੂਜਾ ਤੁਹਾਡੀ ਜ਼ਿੰਦਗੀ ਵਿੱਚ ਆਉਂਦਾ ਹੀ ਨਹੀਂ। ਨੰਬਰ 2। ਆਤਮ ਵਿਸ਼ਵਾਸ ਵਿਅਕਤੀ ਨੂੰ ਬਹੁਤ ਆਕਰਸ਼ਕ ਬਣਾਉਂਦਾ ਹੈ। ਇੱਕ ਬਦਸੂਰਤ ਵਿਅਕਤੀ ਵੀ ਆਪਣੇ ਆਤਮ ਵਿਸ਼ਵਾਸ ਕਾਰਨ ਲੋਕਾਂ ਨੂੰ ਸੁੰਦਰ ਦਿਸਣ ਲੱਗ ਪੈਂਦਾ ਹੈ। ਨੰਬਰ 3। ਜੇ ਤੁਸੀਂ ਬਹੁਤ ਉਦਾਸ ਹੋ ਤਾਂ ਆਪਣੇ ਖਾਸ ਸੰਬੰਧੀ ਕੋਲ ਜਾ ਕੇ ਉਸ ਨੂੰ ਬਿਨਾਂ ਕੁਝ ਦੱਸੇ ਉਸ ਦਾ ਹੱਥ ਫੜ ਕੇ ਕੁਝ ਦੇਰ ਲਈ ਬੈਠੋ। ਇਸ ਨਾਲ ਤੁਸੀਂ ਬਿਹਤਰ ਮਹਿਸੂਸ ਕਰ ਪਾਓਗੇ। ਨੰਬਰ 4। ਤੁਹਾਡੀਆਂ ਗੱਲਾਂ ਅਤੇ ਸੋਚਣ ਦੀ ਸਮਝ ਤੁਹਾਨੂੰ ਕਿਸੇ ਹੋਰ ਵਿਅਕਤੀ ਨਾਲ ਜੋੜ ਜਾਂ ਤੋੜ ਸਕਦੀ ਹੈ। ਨੰਬਰ 5। ਜੇਕਰ ਅਸੀਂ ਇੱਕ ਦੂਜੇ ਬਾਰੇ ਗੱਲ ਕਰਨ ਦੀ ਬਜਾਏ ਇੱਕ ਦੂਜੇ ਨਾਲ ਗੱਲ ਕਰੀਏ, ਤਾਂ ਦੁਨੀਆ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਨੰਬਰ 6। ਜੇਕਰ ਤੁਸੀਂ ਆਪਣੇ ਅਵਚੇਤਨ ਮਨ ਵਿੱਚ ਇਹ ਗੱਲ ਪਾ ਦਿੰਦੇ ਹੋ ਕਿ ਤੁਹਾਨੂੰ ਸਿਰਫ 3 ਘੰਟੇ ਬਾਅਦ ਜਾਗਣਾ ਹੈ, ਭਾਵੇਂ ਤੁਸੀਂ 2 ਦਿਨ ਤੋਂ ਨਹੀਂ ਸੁੱਤੇ, ਫਿਰ ਵੀ ਤੁਸੀਂ 3 ਘੰਟੇ ਬਾਅਦ ਉੱਠਣ ਤੇ ਵੀ ਤਰੋਤਾਜ਼ਾ ਮਹਿਸੂਸ ਕਰੋਗੇ। ਨੰਬਰ 7। ਜੇਕਰ ਕੋਈ ਵਿਅਕਤੀ ਤੁਹਾਡੇ ਨਾਲ ਚੰਗੀ ਤਰ੍ਹਾਂ ਹੱਥ ਮਿਲਾਉਂਦਾ ਹੈ, ਤਾਂ ਸਮਝੋ ਕਿ ਉਹ ਤੁਹਾਡੇ ਤੋਂ ਪ੍ਰਭਾਵਿਤ ਹੈ ਅਤੇ ਤੁਹਾਡੇ ਨਾਲ ਨਜ਼ਦੀਕੀ ਸਬੰਧ ਬਣਾਉਣਾ ਚਾਹੁੰਦਾ ਹੈ। ਨੰਬਰ 8। ਅਕਸਰ ਉਹੀ ਯਾਦਾਂ ਸਾਨੂੰ ਦੁੱਖ ਦਿੰਦੀਆਂ ਹਨ ਜਿਨ੍ਹਾਂ ਨੂੰ ਅਸੀਂ ਦਿਲੋਂ ਭੁਲਾਉਣਾ ਚਾਹੁੰਦੇ ਹਾਂ। ਨੰਬਰ 9। ਜੇ ਤੁਹਾਡਾ ਦਿਲ ਟੁੱਟ ਗਿਆ ਹੈ ਅਤੇ ਮਨ ਰੋਣ ਨੂੰ ਕਰਦਾ ਹੈ, ਤਾਂ ਇਸ ਨੂੰ ਰੋਣ ਤੋਂ ਨਾ ਰੋਕੋ, ਕਿਉਂਕਿ ਰੋਣ ਤੋਂ ਕੁਝ ਦੇਰ ਬਾਅਦ ਅੰਦਰ ਦੀ ਸਮੱਸਿਆ ਨਾਲ ਲੜਨ ਲਈ ਸਕਾਰਾਤਮਕ ਵਿਚਾਰ ਪੈਦਾ ਹੋਣਗੇ, ਜਿਸ ਲਈ ਮਨ ਰੋ ਰਿਹਾ ਹੋਵੇਗਾ। ਨੰਬਰ 10। ਰਾਤ ਨੂੰ ਸੌਂਦੇ ਸਮੇਂ ਕਈ ਵਾਰ ਸਾਡੀਆਂ ਅੱਖਾਂ ਆਪਣੇ ਆਪ ਖੁੱਲ੍ਹਦੀਆਂ ਅਤੇ ਬੰਦ ਹੁੰਦੀਆਂ ਰਹਿੰਦੀਆਂ ਹਨ। ਅਜਿਹਾ ਉਦੋਂ ਹੁੰਦਾ ਹੈ ਜਦੋਂ ਅਸੀਂ ਕਿਸੇ ਗੱਲ ਨੂੰ ਲੈ ਕੇ ਬਹੁਤ ਚਿੰਤਤ ਹੁੰਦੇ ਹਾਂ। ਨੰਬਰ 11। ਰਿਸ਼ਤਿਆਂ ਨੂੰ ਤੋੜਨ ਲਈ ਗਲਤੀਆਂ ਦੀ ਲੋੜ ਨਹੀਂ ਹੁੰਦੀ। ਜਿਵੇਂ ਹੀ ਸੁਆਰਥ ਪੂਰਾ ਹੁੰਦਾ ਹੈ, ਰਿਸ਼ਤਾ ਆਪਣੇ ਆਪ ਟੁੱਟ ਜਾਂਦਾ ਹੈ। ਨੰਬਰ 12। ਜਿਸ ਤਰੀਕੇ ਨਾਲ ਤੁਸੀਂ ਆਪਣੇ ਆਪ ਨੂੰ ਦੇਖਦੇ ਹੋ, ਲੋਕ ਤੁਹਾਨੂੰ ਉਸ ਤੋਂ ਬਿਲਕੁਲ ਵੱਖਰੇ ਨਜ਼ਰੀਏ ਨਾਲ ਦੇਖਦੇ ਹਨ। ਨੰਬਰ 13। ਜਦੋਂ ਤੁਸੀਂ ਬਿਨਾਂ ਕਿਸੇ ਕਾਰਨ ਦੇ ਨਿਰਾਸ਼ ਹੁੰਦੇ ਹੋ, ਤਾਂ ਉਸ ਸਮੇਂ ਤੁਹਾਨੂੰ ਕਿਸੇ ਦੀ ਕਮੀ ਮਹਿਸੂਸ ਹੋ ਰਹੀ ਹੁੰਦੀ ਹੈ। ਨੰਬਰ 14। ਜਿਸ ਕੰਮ ਤੇ ਤੁਸੀਂ ਜ਼ਿਆਦਾ ਧਿਆਨ ਦਿੰਦੇ ਹੋ ਤਾਂ ਕਿ ਉਹ ਖਰਾਬ ਨਾ ਹੋ ਜਾਵੇ, ਉਸ ਦੇ ਖਰਾਬ ਹੋਣ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਨੰਬਰ 15। ਜੇਕਰ ਤੁਹਾਨੂੰ ਸੌਣ ਵਿੱਚ ਮੁਸ਼ਕਲ ਆ ਰਹੀ ਹੈ, ਤਾਂ ਆਪਣੀਆਂ ਪਲਕਾਂ ਨੂੰ ਤੇਜ਼ੀ ਨਾਲ ਖੋਲ੍ਹੋ ਅਤੇ ਬੰਦ ਕਰੋ। ਇੱਦਾਂ ਕਰਨ ਨਾਲ ਥੱਕੀਆਂ ਅੱਖਾਂ ਤੁਹਾਨੂੰ ਸੌਣ ਵਿੱਚ ਮਦਦ ਕਰਨਗੀਆਂ। ਨੰਬਰ 16। ਲਗਾਤਾਰ ਲੋਕਾਂ ਦੀਆਂ ਗੱਲਾਂ ਸੁਣਦੇ ਸੁਣਦੇ ਤੁਹਾਡਾ ਦਿਮਾਗ ਉਹਨਾਂ ਗੱਲਾਂ ਨੂੰ ਸਵੀਕਾਰ ਕਰਨਾ ਸ਼ੁਰੂ ਕਰ ਦਿੰਦਾ ਹੈ।
ਨੰਬਰ 17। ਲੰਬੇ ਸਮੇਂ ਤੱਕ ਇੱਕ ਹੀ ਗੱਲ ਨੂੰ ਟੈਨਸ਼ਨ ਲੈ ਕੇ ਸੋਚਣ ਨਾਲ ਸਾਡਾ ਦਿਮਾਗ ਕੁਝ ਸਮੇਂ ਲਈ ਸੋਚਣ, ਸਮਝਣ ਅਤੇ ਫੈਸਲੇ ਲੈਣ ਦੀ ਸਮਰੱਥਾ ਗੁਆ ਬੈਠਦਾ ਹੈ। ਨੰਬਰ 18। ਜੋ ਲੋਕ ਬਹੁਤ ਜ਼ਿਆਦਾ ਆਨਲਾਈਨ ਰਹਿੰਦੇ ਹਨ, ਉਹ ਅਸਲ ਜ਼ਿੰਦਗੀ ਵਿੱਚ ਬਹੁਤ ਇਕੱਲੇ ਹੁੰਦੇ ਹਨ। ਨੰਬਰ 19। ਜੇਕਰ ਤੁਸੀਂ ਉਦਾਸੀ ਵੱਲ ਧਿਆਨ ਦਿਓਗੇ ਤਾਂ ਤੁਸੀਂ ਹਮੇਸ਼ਾ ਉਦਾਸ ਰਹੋਗੇ ਅਤੇ ਜੇਕਰ ਤੁਸੀਂ ਖੁਸ਼ੀ ਵੱਲ ਧਿਆਨ ਦਿਓਗੇ ਤਾਂ ਤੁਸੀਂ ਹਮੇਸ਼ਾ ਖੁਸ਼ ਰਹੋਗੇ, ਕਿਉਂਕਿ ਤੁਸੀਂ ਜਿਸ ਪਾਸੇ ਵੀ ਧਿਆਨ ਦਿਓਗੇ, ਉਹੀ ਕੁਝ ਤੁਹਾਡੇ ਨਾਲ ਹੋਣ ਲੱਗਦਾ ਹੈ। ਨੰਬਰ 20। ਜਦੋਂ ਬਹੁਤ ਸਾਰੇ ਲੋਕ ਇੱਕ ਸਮੂਹ ਵਿੱਚ ਬੈਠਦੇ ਹਨ ਅਤੇ ਕਿਸੇ ਦਾ ਮਜ਼ਾਕ ਉਡਾਉਂਦੇ ਹਨ, ਤਾਂ ਉਹ ਵਿਅਕਤੀ ਜ਼ਿਆਦਾਤਰ ਉਸ ਵੱਲ ਵੇਖਦਾ ਹੈ ਜਿਸ ਨੂੰ ਉਹ ਆਪਣੇ ਦਿਲ ਦੇ ਸਭ ਤੋਂ ਨੇੜੇ ਸਮਝਦਾ ਹੈ। ਨੰਬਰ 21। ਕਈ ਵਾਰ ਬੰਦਾ ਬਹੁਤ ਸਾਰੀਆਂ ਗੱਲਾਂ ਆਪਣੇ ਨੇੜਲੇ ਲੋਕਾਂ ਤੋਂ ਲੁਕਾਉਣਾ ਸ਼ੁਰੂ ਕਰ ਦਿੰਦਾ ਹੈ, ਕਿਉਂਕਿ ਉਸ ਨੂੰ ਅਹਿਸਾਸ ਹੁੰਦਾ ਹੈ ਕਿ ਉਸ ਦੇ ਆਪਣੇ ਲੋਕ ਹੀ ਉਸ ਨੂੰ ਨਹੀਂ ਸਮਝਣਗੇ। ਨੰਬਰ 22। ਪ੍ਰੇਮ ਇੱਕ ਅਧਿਆਤਮਿਕ ਅਭਿਆਸ ਹੈ। ਜਿਸ ਤਰ੍ਹਾਂ ਪੁਰਾਣੇ ਸਮਿਆਂ ਵਿੱਚ ਲੋਕ ਸਮਾਧੀ ਲਾ ਕੇ ਆਪਣਾ ਧਿਆਨ ਕੇਂਦਰਿਤ ਕਰਦੇ ਸੀ, ਉਸੇ ਤਰ੍ਹਾਂ ਦੋ ਸੱਚੇ ਪ੍ਰੇਮੀ ਇੱਕ ਦੂਜੇ ਦੇ ਧਿਆਨ ਦਾ ਕੇਂਦਰ ਹੁੰਦੇ ਹਨ। ਕਿਹਾ ਜਾਂਦਾ ਹੈ, ਜੇਕਰ ਦੋਵਾਂ ਪ੍ਰੇਮੀਆਂ ਚੋਂ ਇੱਕ ਵੀ ਅੱਖਾਂ ਬੰਦ ਕਰਕੇ ਦੂਜੇ ਨੂੰ ਯਾਦ ਕਰੇ, ਤਾਂ ਦੂਜੇ ਨੂੰ ਇਸ ਦਾ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ ਹੈ। ਨੰਬਰ 23। ਆਪਣੇ ਆਪ ਨਾਲ ਗੱਲਾਂ ਕਰਨ ਵਾਲਾ ਵਿਅਕਤੀ ਹੌਲੀ-ਹੌਲੀ ਦੂਜਿਆਂ ਦੇ ਵਿਚਾਰਾਂ ਨੂੰ ਸਮਝਣ ਲੱਗ ਪੈਂਦਾ ਹੈ। ਕਈ ਵਾਰ ਉਹ ਬਿਨਾਂ ਪੁੱਛੇ ਹੀ ਦੂਜੇ ਵਿਅਕਤੀ ਦੇ ਚੰਗੇ ਜਾਂ ਮਾੜੇ ਮੂਡ ਦਾ ਅੰਦਾਜ਼ਾ ਲਗਾ ਲੈਂਦਾ ਹੈ। ਨੰਬਰ 24। ਕਦੇ ਵੀ ਬੱਚਿਆਂ ਦੀ ਬੇਇੱਜ਼ਤੀ ਸਾਰਿਆਂ ਦੇ ਸਾਹਮਣੇ ਨਹੀਂ ਕਰਨੀ ਚਾਹੀਦੀ। ਇਸ ਨਾਲ ਉਹ ਸੁਧਰਨ ਦੀ ਬਜਾਏ ਜ਼ਿਆਦਾ ਵਿਗੜਨਗੇ। ਨੰਬਰ 25। ਜਿੰਨਾ ਜ਼ਿਆਦਾ ਮਨੋਵਿਗਿਆਨ ਦੇ ਬਾਰੇ ਤੁਸੀਂ ਜਾਣੋਗੇ, ਤੁਹਾਡੀ ਸਫਲਤਾ ਦੀ ਸੰਭਾਵਨਾ 70% ਵੱਧ ਜਾਵੇਗੀ, ਜਿਸ ਨਾਲ ਤੁਸੀਂ ਆਪਣੇ ਮਨਪਸੰਦ ਕਾਰਜਾਂ ਨੂੰ ਜਲਦੀ ਪੂਰਾ ਕਰ ਸਕਦੇ ਹੋ। ਉਮੀਦ ਹੈ ਇਹ ਦੱਸੀ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਸਾਬਤ ਹੋਵੇਗੀ। ਜੇਕਰ ਤੁਹਾਨੂੰ ਇਹ ਜਾਣਕਾਰੀ ਲਾਭਦਾਇਕ ਲੱਗੇ, ਤਾਂ ਕਿਰਪਾ ਕਰਕੇ ਇਸ ਨੂੰ ਆਪਣੇ ਦੋਸਤਾਂ ਅਤੇ ਪਰਿਵਾਰ ਨਾਲ ਜ਼ਰੂਰ ਸਾਂਝਾ ਕਰੋ। ਵੀਡੀਓ ਦੇਖਣ ਲਈ ਆਪਣਾ ਕੀਮਤੀ ਸਮਾਂ ਕੱਢਣ ਤੇ ਤੁਹਾਡਾ ਧੰਨਵਾਦ।